ਹੋਣ ਦਾ।
ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਮੈਨੂੰ ਇਸ ਗੱਲ ਦਾ
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਮੁੰਡੇ ਹੋਣ, ਅਸੀਂ ਮੁੰਡੇ ਹੋਈਏ। ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ। ਜਦੋਂ ਤੂੰ ਪਹਿਲਾਂ ਆਇਆ, ਤੈਨੂੰ ਫੈਮਿਲੀ ਮੈਂਬਰ ਆ, ਮੈਂ ਵੀ ਕਹਿੰਦੀ ਫੈਮਿਲੀ ਮੈਂਬਰ ਆ।
ਹੈ ਨਹੀਂ ਕੁਛ ਵੀ ਯਾਰ।
ਅੱਗੇ ਵੀ ਕਰਦੇ ਜਾਓ, ਸਾਰੇ ਚੈੱਕ ਕਰ ਲਓ।
ਦੇਖ।
ਇਹ ਹੋ ਕੇ ਗਿਆ ਜਦੋਂ ਮੈਂ ਪਹਿਲਾਂ ਕਹਿੰਦੀ ਸੀ ਫੈਮਿਲੀ ਮੈਂਬਰ ਆ, ਸਰ ਨੇ ਕਿਹਾ।
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਨੇ, ਇਹਨਾਂ ਚੀਕਾਂ ਮਾਰਨ ਲਈ ਇਹਨਾਂ ਚੀਕਾਂ ਮਾਰਨ ਲਈ ਕਿਹੜੀ ਗੱਲ ਆ? ਇਹਨਾਂ ਚੀਕਾਂ ਮਾਰਨ ਵਾਲੀ ਕੀ ਗੱਲ ਆ?
ਮਤਲਬ ਕੀ ਤੇਰਾ?
ਮੈਂ ਆਪਣੀ ਫਰਜ਼ ਨਿਭਾ ਰਿਹਾ।
ਮੈਂ ਮੇਰੀ ਗੱਲ ਸੁਣੋ।
ਤੁਹਾਡੇ ਮੈਂ ਬੋਲੋ।
ਨਾ ਬੋਲੋ।
ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ ਚੈਕਿੰਗ ਕਰਨ ਵਾਲਾ ਹੁੰਦਾ। ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ।
ਇਹ ਮੇਰੇ ਬ੍ਰਦਰ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ।
ਸਾਡੇ ਨੌਨ 'ਚ ਨੇ।
ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਪੁਲਿਸ ਵਾਲੇ ਮੇਰੇ ਵੀ ਹੈਗੇ ਨੇ।
ਹਾਂ, ਤੇ ਫੇਰ ਸੱਦ ਲਓ।
ਵੀ ਹੈਗਾ ਹੈ।
ਸੱਦ ਲਓ।
ਠੀਕ ਹੈ ਨਾ?
ਅਸੀਂ ਪੁਲ- ਹਾਂ।
ਮੇਰੇ ਵੀ ਹੈਗੇ ਨੇ ਪੁਲਿਸ 'ਚ, ਮੇਰੇ ਮਾਮਾ ਜੀ ਡੀਐਸਪੀ ਨੇ।
ਫਿਰ ਮੈਂ ਕੀ ਕਰਾਂ ਡੀਐਸਪੀ? ਫਿਰ ਮੈਂ ਕੀ ਕਰਾਂ ਡੀਐਸਪੀ ਤੇ?
ਮੇਰੀ ਗੱਡੀ ਦੀ ਚੈਕਿੰਗ।
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ ਡੀਐਸਪੀ ਦੀ। ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ ਡੀਐਸਪੀ ਦੀ ਕੋਈ ਟੈਨਸ਼ਨ ਨਹੀਂ ਗੀ।
ਡੀਐਸਪੀ ਤੇ ਫਿਰ ਤੈਨੂੰ ਨਾ।
ਜਾਓ, ਡੀਐਸਪੀ ਸਾਹਿਬ ਨੂੰ ਸੱਦ ਲਓ। ਡੀਐਸਪੀ ਸਾਹਿਬ ਨੂੰ ਸੱਦ ਲਓ। ਡੀਐਸਪੀ ਸਾਹਿਬ ਡੀਸੀ ਨਹੀਂ ਲੱਗੇ ਸ਼ਹਿਰ ਦੇ?
ਤੂੰ ਵੀ ਡੀਸੀ ਨਹੀਂ ਲੱਗਾ।
ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ ਡੀਐਸਪੀ ਹੈ।
ਹਾਂ, ਤੇ ਤੂੰ ਵੀ ਡੀਸੀ ਨਹੀਂ ਲੱਗਾ।
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜੇ ਇਹਨਾਂ ਮਾਮਾ ਡੀਐਸਪੀ ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ। ਤੇ ਤੂੰ ਕੌਣ ਹੁੰਦੀ ਹੈ? ਤੂੰ ਕੌਣ ਹੁੰਦੀ ਹੈ? ਤੂੰ ਡੀਸੀ ਲੱਗੀ ਹੈ?
ਹਾਂ, ਡੀਸੀ ਲੱਗੀ ਆ।
ਕੀ ਡੀਸੀ ਲੱਗੀ ਹੈ ਤੂੰ ਤੂੰ ਕੌਣ ਹੈ?
ਤੂੰ ਕੌਣ ਹੈ?
ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਲਾਈਵ ਤੂੰ ਹੋਣਾ ਬਿਨਾਂ ਗੱਲ ਤੋਂ।
ਮੈਂ ਆਪ- ਮੈਂ ਆਪਣਾ ਕੰਮ ਕਰ ਰਿਹਾ।
ਘਰ ਮਾਂ ਭੈਣ ਹੈਗੀ?
ਕੀ?
ਤੇਰੇ ਘਰ ਭੈਣਾਂ?
ਕੀ ਕਰ ਰਹੇ ਸੀ ਗੱਡੀ 'ਚ?
ਭੈਣਾਂ ਦੀ ਕੋਈ ਵੀਡੀਓ ਸ਼ੂਟ ਇੱਕ ਮਿੰਟ ਰੁਕ।
ਕੀ?
ਭੈਣਾਂ ਦਾ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਜੌਬ ਤੇ ਸੀ, ਠੀਕ ਹੈ ਨਾ?
ਇੱਥੇ ਕਿਹੜੀ ਤੁਸੀਂ ਇੱਥੇ ਕਿਹੜੀ ਔਨ ਡਿਊਟੀ ਤੁਸੀਂ ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਔਨ ਡਿਊਟੀ ਹੋ ਕੇ?
ਦਾ ਕੰਮ ਹੈ। ਔਨ ਡਿਊਟੀ ਮੈਂ ਸੀਗੀ, ਮੇਰੀ ਮੇਰੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈਂ? ਨਹੀਂ, ਇੱਥੇ ਕਿਹੜੀ ਨਹੀਂ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ? ਇੱਥੇ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਆ?
ਨਿਭਾਉਣੀਆਂ ਮੈਨੂੰ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮਾੜੀ ਮੋਟੀ ਸਾਮੀ ਨਹੀਂ ਹੈਗੀ।
ਕੀ?
ਠੀਕ ਹੈ ਨਾ?
ਉਹ ਸਾਮੀ ਸਾਮੀ ਹੋਊਗੀ, ਆਪਣੇ ਘਰ ਚ ਹੋਊਗੀ।
ਇੱਥੇ ਵੀ ਬਹੁਤ ਨੇ।
ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ। ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਥੇ ਲੈ?
ਨਾ ਕਰਨਾ ਬਹੁਤ, ਪਤਾ ਨਹੀਂ ਕਿੰਨੇ ਪੈਸੇ ਪਕੌੜੇ ਬਣਾਉਂਦਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇਤਾ ਗੱਡੀ ਲਾ ਕੇ ਖੜੇ ਹੁੰਦਾ ਹੈ?
ਰੇਲਵੇ ਸਟੇਸ਼ਨ ਤੇ ਮੈਂ।
ਹੈਂ?
ਸਟੇਸ਼ਨ ਤੇ ਤੂੰ ਰੋਕ ਨਹੀਂ ਸਕਦਾ ਕਿਸੇ ਦੀ ਗੱਡੀ ਨੂੰ।
ਤੇ ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਕੀ ਨਿਕਲਿਆ ਗੱਡੀ ਚੋਂ?
ਹੈਂ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਚੋਂ?
ਤੇ ਚੈੱਕ ਨਹੀਂ ਪੁਲਿਸ ਦਾ ਕਰਨਾ ਫਰਜ਼ ਨਹੀਂ?
ਬਰਾਮਦ ਕੀ ਹੋਇਆ?
ਬਰਾ- ਨਾ ਹੋਵੇ।
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਹਾਂ ਲੱਗੀ ਆ, ਤੂੰ ਦੱਸ ਕੀ ਕਰੇਗਾ?
ਕੀ ਕਰਾਂਗਾ? ਆਪਣੀ ਚੈਕਿੰਗ ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਮੈਡਮ।
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ?
ਤੁਹਾਨੂੰ ਭਾਜੀ ਮੈਂ
ਜੇ ਇਹਨਾਂ ਦਾ ਮਾਮਾ ਡੀਐਸਪੀ ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ ਆ। ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ?
ਕੱਢ ਦੋ।
ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਅਸੀਂ ਫੈਮਿਲੀ ਮੈਂਬਰ ਆ। ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੋਨ ਤੇ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਜਦੋਂ ਭਾਜੀ ਤੁਹਾਨੂੰ ਇਹ ਪਹਿਲਾਂ ਕਹਿ ਚੁੱਕੇ ਆ ਕਿ ਅਸੀਂ ਨੌਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਕਿ ਕੁੜੀਆਂ ਪੁਲਿਸ ਲੈ ਕੇ ਆ ਕੇ ਮੇਰੀ ਗੱਡੀ ਚੈੱਕ ਕਰਨ ਦਾ
ਉਹ ਚਲੋ ਕੋਈ ਨਹੀਂ, ਉਦਾਂ ਲਾ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਤੂੰ ਚੈੱਕ ਕਰ ਰਿਹਾ ਤੇ ਮਤਲਬ ਕਿ ਲਾਈਵ ਹੋਣ ਦਾ।
ਮੈਂ ਲਾਈਵ ਚਲਾ ਰਿਹਾ।
ਕਿਹੜੀ ਗੱਲੋਂ ਲਾਈਵ ਤੂੰ ਹੋ ਰਿਹਾ ਹੈ?
ਜਾਓ, ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ।
ਰਿਟ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਹੇ ਆ।
ਪਾਣੀ ਨੂੰ ਹੱਥ ਪਾਣਾ ਸੌਖਾ ਨਹੀਂ ਹੈਗਾ।
ਕੀ ਕੀ?
ਠੀਕ ਹੈ, ਮਾੜੀ ਮੋਟੀ ਸਾਮੀ ਨਹੀਂ ਹੈਗੀ, ਲਵਾਣਿਆਂ ਦੇ ਧੀਆਂ ਨੇ ਵੀ ਇੱਥੇ।
ਉਹ ਸਾਨੂੰ ਸਾਮੀ ਸੁਮੀ ਦੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦੋ ਤੁਸੀਂ ਆ।
ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ। ਅਸਲ ਨਾ ਮੌਤ ਬੇਇੱਜ਼ਤੀ।
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ, ਦੱਸਦੀ ਕਿ ਅਜਿਹੀਆਂ ਲੜਕੀਆਂ ਰਾਤ ਨੂੰ ਸਟੇਸ਼ਨ ਤੇ ਘੁੰਮ ਰਹੀਆਂ ਨੇ। ਸੋ ਲਾਈਵ ਤਸਵੀਰਾਂ ਦਿਖਾ ਰਿਹਾ ਜਲੰਧਰ ਤੋਂ, ਰੇਲਵੇ ਸਟੇ- ਸਟੇਸ਼ਨ ਤੇ ਚੈਕਿੰਗ ਚੱਲ ਰਹੀ ਹੈ ਤੇ ਉਹਦੇ ਮੌਕੇ ਤੇ ਗੱਡੀ ਚੈੱਕ ਕੀਤੀ ਜਾ ਰਹੀ ਹੈ।
ਤੇ ਇੱਥੇ ਦੇ ਰਹਿਣ ਵਾਲੇ ਆ ਤੇ ਨੋਨ ਨੇ ਸਾਡੇ ਤੇ ਆਪਣੇ ਖਾਣਾ ਵਗੈਰਾ ਲੈ ਕੇ ਆਏ ਸੀਗੇ ਤੇ ਲੋਨ ਨੂੰ ਮਿਲ ਕੇ
ਫਸਟ ਆਫ ਆਲ ਭਾਜੀ, ਕੈਮਰਾ ਬੰਦ ਕਰੋ।
ਕਿਉਂ ਸ- ਸਰ, ਚੈੱਕ ਕਰੋ ਗੱਡੀ।
ਇੱਕ ਮਿੰਟ, ਕੈਮਰਾ ਬੰਦ।
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਹੈ, ਮੇਰੇ ਤੋਂ ਹੱਕ ਆ। ਸਰ, ਗੱਡੀ ਚੈੱਕ ਕੀਤੀ ਜਾਵੇ ਕਾਈਂਡਲੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਸਰ, ਗੱਡੀ ਚੈੱਕ ਕਰੋ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਮੈਡਮ, ਚੁੱਪ ਕਰੋ, ਅਸੀਂ ਤੁਹਾਨੂੰ ਤੁਹਾਡੇ ਨਾਲ ਨਹੀਂ ਗੱਲ ਕਰਦੇ,
ਜੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ?
ਕਿਹੜਾ ਮਾਲ?
ਤੂੰ ਕਿਹੜੀ ਗੱਲੋਂ ਗੱਡੀ ਕਿਹੜੀ ਗੱਲੋਂ ਤੂੰ ਲਾਈਵ ਹੋਇਆ ਹੈ?
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਿਹਦੇ ਤੋਂ ਪੁੱਛ ਕੇ ਤੂੰ ਲਾਈਵ ਹੋਇਆ? ਕਿਹਦੇ ਤੋਂ ਪੁੱਛ ਕੇ ਤੂੰ ਸਾਡੀ ਵੀਡੀਓ ਸ਼ੂਟ ਕਰ ਰਿਹਾ ਹੈ?
ਕਿਹਦੇ ਕੋ ਮੈਨੂੰ ਕਿਸੇ ਕੋ ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ।
ਕੈਮਰਾ ਬੰਦ ਕਰ। ਕੈਮਰਾ ਬੰਦ। ਸਟੇਸ਼ਨ ਤੇ ਖੜੀ, ਜਿੱਥੇ ਮਰਜ਼ੀ ਖੜੀ ਹੋ, ਤੇਰਾ ਕੀ ਮਤਲਬ ਹੈ?
ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਕਿਹੜੀ ਗੱਡੀ ਚੈੱਕ ਕਰੋ?
ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜਿਆ, ਰੇਲਵੇ ਦੇ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ ਸਾਡੇ ਉਹ।
ਜੀਆਰਪੀ ਦਾ ਬੰਦਾ, ਇਹਨਾਂ ਦੀ ਉਹਨਾਂ ਦੀ ਉਹਨਾਂ ਦੀ ਹਦੂਦ ਦੇ ਅੰਦਰ ਆ ਜੀ।
ਸਰ, ਆਪ ਹੀ ਗੱਡੀ ਚੈੱਕ ਕਰਾ ਲਓ।
ਮੈਂ ਅੰਦਰ ਨਹੀਂ ਹੈਗੀ, ਮੈਂ ਬਾਹਰ ਆ।
ਸਰ, ਗੱਡੀ ਗੱਡੀ ਸਰ ਚੈੱਕ ਕਰਾਓ ਜੀ।
ਤੇਰਾ ਮਤਲਬ ਨਹੀਂ ਹੈਗਾ ਲਾਈਵ, ਪਹਿਲਾਂ ਕੈਮਰਾ ਬੰਦ ਕਰ।
ਸਰ ਸਰ ਉਹਨਾਂ ਨੂੰ ਕਰਾਓ।
ਕਰ ਚੈੱਕ ਗੱਡੀ ਚੈੱਕ ਕਰਨੀ ਕਰ।
ਕਰ ਲਓ, ਮੂਹਰੇ ਕਰ ਲਓ ਕੈਮਰਾ।
ਇਹ ਕੀ ਕਰਨਾ ਗਾੜੀ ਚ?
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ। ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ।
ਮੈਂ ਵੀ ਇੱਜ਼ਤ ਨਾਲ ਗੱਲ ਕਰ ਲਈ।
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਜੇ ਇਹ ਤੁਸੀਂ ਕੰਮ ਕਰਨਾ ਫਿਰ ਸਾਡੇ
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਆਪਣੇ ਕਾਰ ਹੋਏਗਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਚੱਲਣੀ
ਤੁਸੀਂ ਵੀ ਸਾਡੇ ਕੇ ਕੁਛ ਨਹੀਂ ਹੈ, ਠੀਕ ਆ?
ਮੈਡਮ ਜੀ।
ਮੈਂ ਕਿਸੇ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ। ਤੁਹਾਡੇ ਨਾਲ ਦੇ ਹੀ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ।
ਸਰ, ਇਹ ਕੀ ਲੱਗਦੇ ਤੁਹਾਡੇ? ਇਹ ਕੀ ਲੱਗਦੇ ਤੁਹਾਡੇ? ਨਹੀਂ, ਕੀ ਲੱਗਦੇ ਨੇ? ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਹਨਾ।
ਅਸੀਂ ਤੁਹਾਨੂੰ ਪਹਿਲਾਂ ਕਿਹਾ
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਪੁਲਿਸ ਵਾਲੇ ਹੋ ਰਿਹਾ, ਕਿਹੜੇ ਗੱਲੋਂ ਲਾਈਵ ਹੋ ਰਹੀ ਹੈ?
ਨਹੀਂ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ। ਜੀ।
ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੈਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਹਾਂ। ਫਿਰ ਤੇਰਾ ਮਤਲਬ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੇ ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ?
ਮੁਲਾਜ਼ਮ ਆਏ ਨੇ, ਮੁਲਾਜ਼ਮ ਜੇ ਅਸੀਂ ਮੁੰਡਿਆਂ ਦੇ ਵਿੱਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ। ਮੈਂ ਨੀ- ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਮੈਨੂੰ ਇਸ ਗੱਲ ਦਾ
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਮੁੰਡੇ ਹੋਣ, ਅਸੀਂ ਮੁੰਡਿਆਂ 'ਚ ਹੋਈਏ, ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ। ਜਦੋਂ ਤੂੰ ਪਹਿਲਾਂ ਆਇਆ, ਤੈਨੂੰ ਉਹਨਾਂ ਨੇ ਵੀ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਆ, ਮੈਂ ਵੀ ਕਿਹਾ ਕਿ ਫੈਮਿਲੀ ਮੈਂਬਰ ਆ।
ਨਹੀਂ ਨਹੀਂ, ਕੁਛ ਨਹੀਂ ਯਾਰ।
ਦੇ।
ਇਹ ਹੋ ਕੇ ਗਿਆ ਜਦੋਂ ਮੈਂ ਪਹਿਲਾਂ ਗੱਲ ਕੀਤੀ ਸੀ, ਫੈਮਿਲੀ ਮੈਂਬਰ ਹੈ ਸਰ ਨੇ ਕਿਹਾ।
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਇਹਦੇ ਇਹਨਾਂ ਚੀਕਾਂ ਮਾਰਨ ਲਈ ਇਹਨੇ ਚੀਕਾਂ ਮਾਰਨ ਲਈ ਕਿਹੜੀ ਗੱਲ ਆ? ਇਹਨਾਂ ਚੀਕਾਂ ਮਾਰਨ ਵਾਲੀ ਕੀ ਗੱਲ ਆ?
ਮਤਲਬ ਕੀ ਤੇਰਾ?
ਮੈਂ ਆਪਣੀ ਫਰਜ਼ ਨਿਭਾ ਰਿਹਾ।
ਮੈਂ ਮੇਰੀ ਗੱਲ ਸੁਣੋ।
ਤੁਹਾਡੇ ਮੈਂ ਬੋਲੋ।
ਨਾ ਬੋਲੋ।
ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ?
ਇਹ ਮੇਰੇ ਬ੍ਰਦਰ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ।
ਸਾਡੇ ਨੌਨ 'ਚ ਨੇ।
ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਪੁਲਿਸ ਵਾਲੇ ਮੇਰੇ ਵੀ ਹੈਗੇ ਨੇ।
ਹਾਂ, ਤੇ ਫੇਰ ਸੱਦ ਲਓ।
ਮੇਰਾ ਵੀ ਹੈਗਾ ਹੈ।
ਸੱਦ ਲਓ।
ਠੀਕ ਹੈ ਨਾ?
ਅਸੀਂ ਪੁਲ- ਹਾਂ।
ਮੇਰੇ ਵੀ ਹੈਗੇ ਨੇ ਪੁਲਿਸ ਵਿੱਚ, ਮੇਰੇ ਮਾਮਾ ਜੀ ਡੀਐਸਪੀ ਨੇ।
ਫਿਰ ਮੈਂ ਕੀ ਕਰਾਂ ਡੀਐਸਪੀ? ਫਿਰ ਮੈਂ ਕੀ ਕਰਾਂ ਡੀਐਸਪੀ ਤੇ?
ਮੇਰੀ ਗੱਡੀ ਦੀ ਚੈਕਿੰਗ।
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ ਡੀਐਸਪੀ ਦੀ। ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ ਡੀਐਸਪੀ ਦੀ ਕੋਈ ਟੈਨਸ਼ਨ ਨਹੀਂ ਗੀ।
ਡੀਐਸਪੀ ਤੇ ਫਿਰ ਤੈਨੂੰ
ਜਾਓ, ਡੀਐਸਪੀ ਸਾਹਿਬ ਨੂੰ ਸੱਦ ਲਓ, ਡੀਐਸਪੀ ਸਾਹਿਬ ਨੂੰ ਸੱਦ ਲਓ। ਡੀਐਸਪੀ ਸਾਹਿਬ ਡੀਸੀ ਨਹੀਂ ਲੱਗੇ ਸ਼ਹਿਰ ਦੇ? ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ ਡੀਐਸਪੀ ਹੈ।
ਹਾਂ, ਤੇ ਤੂੰ ਵੀ ਡੀਸੀ ਨਹੀਂ ਲੱਗਾ।
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜਿਹੜੇ ਨਾ ਮਾਮਾ ਡੀਐਸਪੀ ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ। ਤੇ ਤੂੰ ਕੌਣ ਹੁੰਨੀ ਹੈ? ਤੂੰ ਕੌਣ ਹੁੰਨੀ ਹੈ? ਤੂੰ ਡੀਸੀ ਲੱਗੀ ਹੈ?
ਹਾਂ, ਡੀਸੀ ਲੱਗੀ ਆ।
ਕੀ ਡੀਸੀ ਲੱਗੀ ਹੈ ਤੂੰ? ਤੂੰ ਕੌਣ ਹੈ? ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਲਾਈਫ ਤੂੰ ਹੋਣਾ ਬਿਨਾਂ ਗੱਲ ਤੋਂ।
ਮੈਂ ਆਪ- ਮੈਂ ਆਪਣਾ ਕੰਮ ਕਰ ਰਿਹਾ।
ਘਰ ਮਾਂ ਭੈਣ ਹੈਗੀ?
ਕੀ?
ਤੇਰੇ ਘਰ ਭੈਣ ਹੈ?
ਕੀ ਕਰ ਰਹੇ ਸੀ ਗੱਡੀ 'ਚ?
ਭੈਣਾਂ ਦੀ ਕੋਈ ਵੀਡੀਓ ਸ਼ੂਟ ਇੱਕ ਮਿੰਟ ਰੁਕ।
ਕੀ?
ਭੈਣਾਂ ਦਾ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਜੌਬ ਤੇ ਸੀ, ਠੀਕ ਹੈ ਨਾ?
ਇੱਥੇ ਕਿਹੜੀ ਤੁਸੀਂ ਇੱਥੇ ਕਿਹੜੀ ਔਨ ਡਿਊਟੀ ਤੁਸੀਂ ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਹੋ ਔਨ ਡਿਊਟੀ ਹੋ ਕੇ?
ਦਾ ਕੰਮ ਹੈ। ਔਨ ਡਿਊਟੀ ਮੈਂ ਸੀਗੀ, ਮੇਰੀ ਮੇਰੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈਂ? ਨਹੀਂ, ਇੱਥੇ ਕਿਹੜੀ ਨਹੀਂ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ? ਇੱਥੇ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਹੈ?
ਨਿਭਾਉਣੀਆਂ ਮੈਨੂੰ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮਾੜੀ ਮੋਟੀ ਸਾਮੀ ਨਹੀਂ ਹੈਗੀ।
ਕੀ?
ਠੀਕ ਹੈ ਨਾ?
ਉਹ ਸਾਮੀ ਸਾਮੀ ਹੋਊਗੀ, ਆਪਣੇ ਘਰ ਚ ਹੋਊਗੀ।
ਵੀ ਬਹੁਤ ਨੇ।
ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ। ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਥੇ ਲੈ
ਨਾ ਕਰਨਾ ਬਹੁਤ, ਪਤਾ ਨਹੀਂ ਕਿੰਨੇ ਪੈਸੇ ਪਾਉਣੇ ਬਣਾਤਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇ ਤਾਂ ਗੱਡੀ ਲਾ ਕੇ ਖੜੇ ਹੁੰਦਾ ਹੈ?
ਰੇਲਵੇ ਸਟੇਸ਼ਨ ਤੇ ਮੈਂ।
ਹੈਂ?
ਸਟੇਸ਼ਨ ਤੇ ਤੂੰ ਰੋਕ ਨਹੀਂ ਸਕਦਾ ਕਿਸੇ ਦੀ ਗੱਡੀ ਨੂੰ।
ਤੇ ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਕੀ ਨਿਕਲਿਆ ਗੱਡੀ ਚੋਂ?
ਹੈਂ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਬਰਾਮਦ ਕੀ ਹੋਇਆ?
ਤੇ ਚੈੱਕ ਨਹੀਂ ਪੁਲਿਸ ਦਾ ਕਰਨਾ ਫਰਜ਼ ਨਹੀਂ? ਬਰਾ- ਨਾ ਹੋਵੇ।
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਹਾਂ ਲੱਗੀ ਆ, ਤੂੰ ਦੱਸ ਕੀ ਕਰੇਗਾ?
ਕੀ ਕਰਾਂਗਾ? ਆਪਣੀ ਚੈਕਿੰਗ ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਮੈਡਮ।
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ?
ਤੁਹਾਨੂੰ ਭਾਜੀ ਮੈਂ
ਜੇ ਨਾ ਮਾਮਾ ਡੀਐਸਪੀ ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ ਆ। ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ?
ਕੱਢ ਦੋ।
ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਕਿਸੇ ਫੈਮਿਲੀ ਮੈਂਬਰ ਆ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੋਨ ਤੇ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ ਉਦਾਂ ਦੀ ਗੱਲ ਹੁੰਦੀ ਆ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਜਦੋਂ ਭਾਜੀ ਤੁਹਾਨੂੰ ਇਹ ਪਹਿਲਾਂ ਕਹਿ ਚੁੱਕੇ ਕਿ ਅਸੀਂ ਨੌਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਕਿ ਕੁੜੀਆਂ ਪੁਲਿਸ ਲੈ ਕੇ
ਉਹ ਚਲੋ ਕੋਈ ਨਹੀਂ, ਉਦਾਂ
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਚੈੱਕ ਕਰ ਰਿਹਾ ਤੇ ਮਤਲਬ ਕਿ ਲਾਈਵ ਹੋਣ ਦਾ।
ਚਲੋ ਕੋਈ ਨਹੀਂ।
ਮੈਂ ਲਾਈਵ ਚਲਾ ਰਿਹਾ।
ਕਿਹੜੀ ਗੱਲੋਂ ਲਾਈਵ ਤੂੰ?
ਜਾਓ, ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ।
ਰਿਟ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਹੇ ਆ।
ਨੂੰ ਹੱਥ ਪਾਣਾ ਸੌਖਾ ਠੀਕ ਹੈ, ਮਾੜੀ ਮੋਟੀ ਸਾਮੀ ਨਹੀਂ ਹੈਗੀ, ਲਵਾਣਿਆਂ ਦੇ ਧੀਆਂ ਨੇ ਵੀ।
ਕੀ? ਕੀ? ਸਾਨੂੰ ਸਾਮੀ ਸੁਮੀ ਦੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦੋ ਤੁਸੀਂ ਆ।
ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ। ਕੱਲਾ ਮੌਤ ਦੇ।
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ, ਦੱਸਦੀ ਕਿ ਅਜਿਹੀਆਂ ਲੜਕੀਆਂ ਰਾਤ ਨੂੰ ਸਟੇਸ਼ਨ ਤੇ ਘੁੰਮ ਰਹੀਆਂ ਨੇ। ਸੋ ਲਾਈਵ ਤਸਵੀਰਾਂ ਦਿਖਾ ਰਿਹਾ ਜਲੰਧਰ ਤੋਂ।